PANJABVIRAST ਦੇ ਇਸ ਹਿੱਸੇ 'ਚ ਗੱਲ ਕਰਾਂਗੇ ਪੰਜਾਬ ਦੀ, ਉਸ ਪੰਜਾਬ ਦੀ ਜਿਹੜੇ ਪੰਜਾਬ ਦੇ ਆਪਾਂ ਵਾਸੀ ਹਾਂ, ਉਸ ਪੰਜਾਬ ਦੀ ਜਿਹਦੇ ਉੱਤਰ ਵੱਲ ਗੁਰਦਾਸਪੁਰ ਸੀ, ਦੱਖਣ ਵੱਲ ਹਿਸਾਰ, ਪੂਰਬ ਵੱਲ ਅੰਬਾਲਾ ਕਰਨਾਲ, ਪੱਛਮ ਵੱਲ ਮੀਆਂਵਾਲੀ, ਜਿਹਦੇ ਵਿੱਚ ਭਾਰਤ ਦੀ ਦਿੱਲੀ ਅਤੇ ਪਾਕਿਸਤਾਨ ਦੀ ਇਸਲਾਮਾਬਾਦ ਆਉਂਦੀ ਸੀ, ਜਿਹਦੇ ਕੋਲ ਕਾਂਗੜਾ, ਚੰਬਾ ਅਤੇ ਰਾਵਲਪਿੰਡੀ ਵਰਗੇ ਸੋਹਣੇ ਥਾਂ ਸਨ। ਉਸ ਪੰਜਾਬ ਦੀ ਜਿਹਨੂੰ ਹੱਦਾਂ ਸਰਹੱਦਾਂ ਨਾਲ ਵੱਢ ਵੱਢ ਕੇ ਟੋਟੇ ਟੋਟੇ ਕਰ ਦਿੱਤਾ ਗਿਆ ਹੈ। ਉਸ ਪੰਜਾਬ ਦੀ ਜਿਹਨੂੰ ਆਪਾਂ ਗਵਾ ਚੁੱਕੇ ਹਾਂ, ਜਿਹਦੇ ਨਾਲ ਆਪਣੀ ਪਹਿਚਾਣ ਸਿਆਣ ਗਵਾ ਗਈ ਲਈ ਆਪਾਂ ਆਪਾਂ ਵਿਦੇਸ਼ੀ ਧਰਤੀਆਂ 'ਤੇ ਧੱਕੇ ਖਾ ਰਹੇ ਹਾਂ। ਆਪਾਂ ਪੰਜਾਬੀ ਹਾਂ, ਪਰ ਆਪਾਂ ਇੱਕ ਦੂਜੇ ਨੂੰ ਹਿੰਦੂ, ਮੁਸਲਮਾਨ ਅਤੇ ਸਿੱਖਾਂ ਦੇ ਨਾਂ ਨਾਲ ਜਾਣਦੇ ਹਾਂ। ਆਪਾਂ ਉਸ ਪੰਜਾਬ ਨੂੰ ਫਿਰ ਇਕੱਠਿਆਂ ਕਰ ਲਈਏ, ਆਪਾਂ ਆਪਣੇ ਪੰਜਾਬ ਨੂੰ ਪੰਜ ਲੈਂਡ ਬਣਾ ਲਈਏ। ਕਿੰਨਾ ਸੋਹਣਾ ਹੋਵੇ ਜੇ ਆਪਾਂ ਇਹ ਕਰ ਲਈਏ।